ਸ਼ੇਅਰ ਕਰ ਦਿਓ ਸਰਬੱਤ ਦੇ ਭਲੇ ਲਈ। ਆਹ ਤੇ ਆਖਰੀ ਹੋ ਗਈ, ਹੱਦ ਹੀ ਹੋ ਗਈ। ਕਿੱਥੇ ਗਈਆਂ ਨੇ ਉਹ ਜਥੇਬੰਦੀਆਂ ਜਿਹੜੀਆਂ ਕਿ ਵੱਡੇ ਵੱਡੇ ਚੋਲੇ ਪਾ ਕੇ ਤੇ ਦਾੜ੍ਹੇ ਪ੍ਰਕਾਸ਼ ਕਰਕੇ ਤੇ ਜਦੋਂ ਕਿਸੇ ਧੀ ਭੈਣ ਨਾਲ ਗਲਤ ਕੰਮ ਹੋ ਜਾਂਦਾ ਤੇ ਉੱਥੇ ਆਣ ਕੇ ਸਿਆਸਤ ਕਰਦੀਆਂ ਨੇ? ਕਿੱਥੇ ਗਈਆਂ ਨੇ ਉਹ ਸਮਾਜ ਸੇਵੀ ਸੰਸਥਾਵਾਂ ਤੇ ਜਥੇਬੰਦੀਆਂ ਵੱਡੀਆਂ ਵੱਡੀਆਂ, ਜਿਹੜੇ ਕਹਿੰਦੇ ਨੇ ਕਿ ਪੰਜਾਬ ਸਾਡਾ ਇੱਕ ਸੁੰਦਰ ਸੋਨੇ ਦੀ ਚਿੜੀ ਹੈ, ਤੇ ਪੰਜਾਬ ਦੀ ਜਿਹੜੇ ਸਾਡੇ ਕੋਮਲ ਧੀਆਂ ਨੇ ਉਹ ਇਦਾਂ ਰੋਣ ਡਈਆਂ ਨੇ ਆਪਣਾ ਇਨਸਾਫ ਲੈਣ ਲਈ। 3 ਦਿਨਾਂ ਤੋਂ ਇਦਾਂ ਆਪਣੇ ਸਹੁਰੇ ਪਰਿਵਾਰ ਦੇ ਗੇਟ ਅਗਾੜੀ ਇਨਸਾਫ ਲੈਣ ਡਈਆਂ ਤੇ ਸਹੁਰੇ ਪਰਿਵਾਰ ਜਿਹੜੇ ਆ ਉਹ ਪੰਚਾਇਤ ਤੱਕ ਨਹੀਂ ਮੰਨਦੇ। ਪੰਚਾਇਤ ਵੀ ਹੋ ਕੇ ਗਈ ਹੋਵੇ ਤੇ ਉਹ ਅੱਗੋਂ ਕਹਿਣ ਕਿ ਅਸੀਂ ਕੁੜੀ ਰੱਖਣੀ ਨਹੀਂ, ਸਾਡੇ ਵੱਲੋਂ ਮਰ ਜਾਵੇ, ਸਾਨੂੰ ਜੇਲ੍ਹ 'ਚ ਧੱਕ ਦਿਓ, ਅਸੀਂ ਨਹੀਂ ਰੱਖਣੀ। ਇਹ ਸਾਡੇ ਪੰਜਾਬ ਦੀ ਜਿਹੜੀ ਆ ਇਹ ਹਕੀਕਤ ਆ। ਕਿੱਥੇ ਗਈ ਆ ਸਿਆਸਤ? ਕਿੱਥੇ ਗਏ ਨੇ ਐਮਐਲਏ? ਕਿੱਥੇ ਗਏ ਨੇ ਭਗਵੰਤ ਮਾਨ ਦੇ ਵਾਅਦੇ? ਕਿ ਅੱਜ ਆਹ ਧੀ ਜਿਹੜੀ ਆ ਰੋ ਰੋ ਕੇ ਆਪਣਾ ਛੱਡਿਆ ਕੁਛ ਨਹੀਂ, ਰੋਟੀ ਤੋਂ ਬਿਨਾਂ, ਪਾਣੀ ਤੋਂ ਬਿਨਾਂ, 3 ਦਿਨ ਤੋਂ ਭੁੱਖੀ ਪਿਆਸੀ ਜਿਹੜੀ ਆ ਐਦਾਂ ਬੈਠੀ ਇਨਸਾਫ ਵਾਸਤੇ ਰੋ ਰਹੀ ਆ। ਤੇ ਉਹ ਅੱਜ ਮੈਂ ਇਨਸਾਫ ਵਾਸਤੇ ਬੇਨਤੀ ਕਰਦਾ ਵਾਂ ਕਿ ਕਿੱਥੇ ਗਈਆਂ ਨੇ ਵੱਡੀਆਂ ਵੱਡੀਆਂ ਜਥੇਬੰਦੀਆਂ ਤੇ ਕਿੱਥੇ ਗਏ ਨੇ? ਭਾਜੀ ਫੜ ਸਕਦੇ ਹੋ? ਆ ਫੜੀ ਕੁੜੀਆਂ ਨੂੰ। ਮੈਂ ਵਾਸਤਾ ਦਿੰਨਾ ਵਾਂ ਧੀ ਦਾ। ਵੀਰੋ, ਅੱਜ 3 ਦਿਨ ਹੋ ਚੁੱਕੇ ਨੇ ਮੱਸਰ ਦੇ ਵਿੱਚ, ਗਰਮੀ ਦੇ ਵਿੱਚ ਬੁਰਾ ਹਾਲ, ਭੁੱਖੀ ਪਿਆਸੀ, ਕੁਛ ਪੱਲੇ ਨਹੀਂ। ਕਿੱਥੇ ਗਏ ਜੇ ਇਹਦੇ ਪਿਤਾ ਦੀ ਡੈਥ ਹੋ ਗਈ ਤੇ ਇਹਦੇ ਭਰਾ ਕਿੱਥੇ ਗਏ? ਇਹਦੇ ਪਿਤਾ ਦਾ ਸਿਰ ਤੇ ਸਾਇਆ ਬਣ ਕੇ ਆਉਣ ਵਾਲੇ ਭਰਾ ਕਿੱਥੇ ਗਏ? ਜਥੇਬੰਦੀਆਂ ਸਿਰਫ ਬਿਆਨ ਦੇ ਸਕਦੀਆਂ ਨੇ? ਵੱਡੇ ਵੱਡੇ ਸਮਾਜ ਸੇਵੀ ਸਿਰਫ ਘਰਾਂ 'ਚ ਬਹਿ ਕੇ ਫੇਸਬੁੱਕ ਤੇ ਲਾਈਵ ਹੋ ਸਕਦੇ ਨੇ ਕਿ ਸਾਡੇ ਹੁੰਦਿਆਂ ਪੰਜਾਬ 'ਚ ਕੋਈ ਧੀ ਭੈਣ ਦੁਖੀ ਨਹੀਂ ਰਹੂਗੀ, ਕਿਸੇ ਧੀ ਭੈਣ ਦਾ ਘਰ ਨਹੀਂ ਉੱਜੜੂਗਾ? ਉਹ ਘਰ ਤੇ ਸਾਹਮਣੇ ਉੱਜਣ ਡਿਆ ਵਾ, ਸਰੇਆਮ ਉੱਜਣ ਡਿਆ। ਪਿੰਡ ਦੀਆਂ ਪੰਚਾਇਤਾਂ, ਸਮਾਜ ਸੇਵੀ ਸੰਸਥਾਵਾਂ ਆਣ ਕੇ ਕਹਿਣ ਡੀਆਂ, ਸ਼ਰੇਆਮ ਬਿਨਾਂ ਤਰਕ ਦੇਣ ਤੋਂ ਕਹਿਣ ਡੇ ਰੱਖਣਾ ਹੀ ਨਹੀਂ, ਗੱਲ ਹੀ ਨਹੀਂ ਕਰਨੀ। ਘਰ 'ਚ ਹੀ ਤਾਲੇ ਮਾਰ ਕੇ ਅੰਦਰ ਵੜ ਕੇ ਬਹਿ ਗਏ ਨੇ, ਬਾਹਰ ਹੀ ਨਹੀਂ ਆਉਣਾ। ਪੁਲਿਸ ਪ੍ਰਸ਼ਾਸਨ ਰਾਤ ਦਿਨ ਸਿਰ ਤੇ ਪਹਿਰਾ ਦੇਣ ਡੇ ਆ। ਸਾਰੀ ਦੁਨੀਆ ਦੇ ਵਿੱਚ ਹਾਹਾਕਾਰ ਮਚੀ ਪਈ ਆ, ਆਲ ਵਰਲਡ ਦੇ ਵਿੱਚ, ਆਲ ਵਰਲਡ ਦੇ ਵਿੱਚ ਇਹ ਮੁੱਦਾ ਇੰਨਾ ਕੁ ਹਾਈਲਾਈਟ ਹੋ ਚੁੱਕਾ ਵਾ, ਪਰ ਨਾ ਤੇ ਕੋਈ ਪੁਲਿਸ ਪ੍ਰਸ਼ਾਸਨ ਦਾ ਆਲਾ ਅਧਿਕਾਰੀ, ਨਾ ਡੀਸੀ ਸਾਹਿਬ ਗੁਰਦਾਸਪੁਰ, ਨਾ ਕੋਈ ਐਮਐਲਏ ਸਾਹਿਬ। ਭਗਵੰਤ ਮਾਨ ਤੇ ਮਨੀਸ਼ਾ ਗੁਲਾਟੀ ਨੂੰ ਬੇਨਤੀਆਂ ਕਰ ਕਰਕੇ ਪਰਿਵਾਰ ਅੱਕ ਗਿਆ।
ਕਿਹੜਾ ਪਿੰਡ ਜੋ?
ਹਾਂਜੀ।
ਕਿਹੜਾ ਪਿੰਡ ਜੋ ਜਿੱਥੇ ਧਰਨਾ ਲੱਗਾ?
ਇਹ ਅੱਤੇਪੁਰ ਪਿੰਡ ਹੈ, ਊਧਨਵਾਲ ਦੇ ਲਾਗੇ, ਜ਼ਿਲ੍ਹਾ ਗੁਰਦਾਸਪੁਰ, ਸ੍ਰੀ ਹਰਗੋਬਿੰਦਪੁਰ ਦੇ ਲਾਗੇ ਊਧਨਵਾਲ। ਊਧਨਵਾਲ ਅੱਡੇ ਦੇ ਲਾਗੋਂ ਸੂਆ ਜਾਂਦਾ ਪੱਕਾ, ਉਹਦੇ ਨਾਲ ਮੁੜ ਕੇ 2 ਕਿਲੋਮੀਟਰ ਤੇ ਹੀ ਡੇਰਾ ਪੈਂਦਾ, ਅੱਤੇਪੁਰ ਪਿੰਡ ਹੈ। ਆਹ ਧੀ ਵਰਲਾਪ ਕਰਨ ਡਈ ਜੇ। ਓ ਭਰਾਵੋ, ਆਵੋ ਜਾਗਦੀਆਂ ਜ਼ਮੀਰਾਂ ਵਾਲਿਓ, ਤੁਹਾਡੇ ਘਰਾਂ 'ਚ ਵੀ ਧੀਆਂ ਹੋਣਗੀਆਂ, ਤੁਹਾਡੀਆਂ ਵੀ ਧੀਆਂ ਜਿਹੜੀਆਂ ਵਾ ਤੁਹਾਨੂੰ ਕੋਸਦੀਆਂ ਹੋਣਗੀਆਂ ਕਿ ਸਾਡੀ ਭੈਣ ਏਦਾਂ ਰੋਣ ਡਈ, ਵਰਲਾਪ ਕਰਨ ਡਈ ਆ। ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
87258 42517, 87258 42517, ਸਮਾਜ ਸੇਵਾ ਸੰਸਥਾ ਠੀਕਰੀਵਾਲ ਦਾ ਨੰਬਰ ਹੈ।
ਮੇਰੀ ਧੀ ਚੁੱਪ ਕਰਕੇ ਥਾਂ ਲਾ।
ਕੀ ਇਹ ਧੀ ਐਦਾਂ ਹੀ ਮਰੇਗੀ? ਐਦਾਂ ਹੀ ਭੁੱਖ ਹੜਤਾਲ ਕਰਕੇ ਤੁਹਾਡੇ ਸਾਹਮਣੇ ਕੱਲ੍ਹ ਨੂੰ ਇਹਦੀ ਚਿਖਾ ਤੇ ਆਣ ਕੇ ਬਹੁਤ ਜਾਣਿਆਂ ਨੇ ਤਮਾਸ਼ੇ ਕਰਨੇ ਨੇ, ਵੱਡੇ ਵੱਡੇ ਬਿਆਨ ਦੇਣੇ ਨੇ, ਇਹਨੂੰ ਇਨਸਾਫ ਦੇਣ ਦੀ ਗੱਲ ਕਰਨੀ ਆ। ਸ਼ਾਇਦ ਬਹੁਤ ਵੀਰਾਂ ਕੱਤ ਕੇ ਆ ਜਾਣ ਤੇ ਕੱਲ੍ਹ ਦੇ ਫੋਨ ਕਰ ਕਰਕੇ ਵੀ ਕਾਫੀ ਹਮਦਰਦ ਬਣੇ ਸੀ, ਕਈ ਕੱਲ੍ਹ ਦੇ ਹੀ ਤੁਰੇ ਆ, ਪਰ ਅੱਜ ਦੁਪਹਿਰ ਦੇ 2 ਕੁ ਵੱਜ ਚੱਲੇ, ਅਜੇ ਤੱਕ ਕੋਈ ਧੀ ਕੋਲ ਪਹੁੰਚਿਆ ਨਹੀਂ ਆ। ਸੋ ਮੈਂ ਬੇਨਤੀ ਕਰਦਾ ਵਾਂ ਕਿ ਇਹੋ ਜਿਹੇ ਖੋਖਲੇ ਦਾਅਵੇ ਕਰਨੇ ਬੰਦ ਕਰੋ, ਫੇਸਬੁੱਕਾਂ ਤੇ ਬਿਆਨ ਦੇਣੇ ਬੰਦ ਕਰੋ, ਝੂਠੇ ਵਾਅਦੇ ਕਰਨੇ ਬੰਦ ਕਰੋ। ਅੱਜ ਇੱਕ ਧੀ ਸਰੇਆਮ ਰੋ ਰੋ ਕੇ ਮਰ ਚੱਲੀ ਆ। ਸੋ ਬੇਨਤੀ ਕਰੂੰਗਾ, ਜੇ ਜੀਂਦੇ ਜੀ ਨੂੰ ਇਨਸਾਫ ਨਹੀਂ ਨਾ ਦਵਾ ਸਕਦੇ, ਕੱਲ੍ਹ ਨੂੰ ਧੀ ਦੇ ਪ੍ਰਾਣ ਜਦੋਂ ਚਲੇ ਜਾਣਗੇ, ਜਦੋਂ ਧੀ ਜਿਹੜੀ ਆ ਸਵਾਸ ਛੱਡ ਜਾਊਗੀ, ਇਹਦੇ ਸੰਸਕਾਰ ਤੇ ਜ਼ਰੂਰ ਆ ਜਿਓ। ਹੱਥ ਜੋੜ ਕੇ ਮੈਂ ਭਾਵੁਕ ਬੇਨਤੀ ਕਰਦਾ, ਇੱਥੇ ਜਗ੍ਹਾ ਤੇ ਸੰਸਕਾਰ ਕੀਤਾ ਜਾਊਗਾ, ਸੰਸਕਾਰ ਤੇ ਜ਼ਰੂਰ ਆ ਜਿਓ। ਇੰਨੀਆਂ ਕੁ ਬੇਨਤੀਆਂ ਕਰ ਸਕਦਾ, ਜੇ ਤੁਹਾਡੀਆਂ ਮਰੀਆਂ ਜ਼ਮੀਰਾਂ ਜਾਗ ਜਾਣ ਤੇ ਸ਼ਾਇਦ ਤੁਸੀਂ ਵੀ ਇਹ ਧੀ ਦਾ ਦਰਦ ਵੰਡਾਉਣ ਆ ਜਾਓ, ਨਹੀਂ ਤੇ ਘਰਾਂ 'ਚ ਬੈਠਿਆਂ ਫੋਨਾਂ ਤੇ ਨਾ ਗੱਲਾਂ ਬਾਤਾਂ ਕਰੋ। ਹੋਰ ਕੁਛ ਨਹੀਂ ਆ ਕਹਿਣ ਨੂੰ ਮੇਰੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਚੁੱਪ ਕਰ ਤੂੰ ਬਾਊ, ਚੁੱਪ ਕਰ। ਕੋਈ ਨਹੀਂ, ਚੁੱਪ ਕਰ ਮੇਰਾ ਵੀਰ, ਵੇ ਤੈਨੂੰ ਚੁੱਪ ਕਰਾਉਣ ਡੇ ਨੇ ਸਾਰੇ।
ਚੁੱਪ ਕਰ ਮੇਰਾ ਪੁੱਤ।
ਕੋਈ ਨਹੀਂ।
ਮੇਰੇ ਕੋਲ ਥੱਲੇ ਬਹਿ ਨਹੀਂ ਹੁੰਦਾ, ਮੇਰੇ ਪੈਰਾਂ ਦੀ ਪ੍ਰੋਬਲਮ ਆ, ਮੈਂ ਤਾਂ ਕਰਕੇ।
ਨਹੀਂ ਨਹੀਂ, ਕੋਈ ਨਹੀਂ। ਵੇਖੋ, ਮੁਲਾਜ਼ਮ ਮੈਡਮਾਂ ਵੀ ਆਈਆਂ, ਉਹ ਵੀ ਦੁੱਖ ਕਰਨ ਡਈਆਂ ਨੇ।
ਚੁੱਪ ਕਰ ਮੇਰੀ ਧੀ।
ਡਿਊਟੀ ਤੇ ਰਾਤ ਦਿਨ ਉਹ ਵੀ ਭੈਣ ਦੇ ਨਾਲ ਨੇ, ਪਰ ਇੱਥੇ ਕੀ ਕਹਿ ਸਕਦੇ ਆ, ਕੀ ਕਰ ਸਕਦੇ ਆ? ਜਲਾਦੋ, ਆ ਗੇਟ ਬੰਦ ਜੇ। ਇਹ ਫਿਰ ਧੱਕੇਸ਼ਾਹੀ ਵਾਲਾ ਮਸਲਾ ਹੀ ਰਹਿ ਗਿਆ ਤੇ ਅਸੀਂ ਕਾਨੂੰਨ ਦੇ ਹੁੰਦਿਆਂ ਧੱਕੇਸ਼ਾਹੀ ਨਹੀਂ ਕਰ ਸਕਦੇ। ਬੜੀ ਨਿਮਰਤਾ ਨਾਲ ਬੇਨਤੀ ਕਰਦੇ ਆ ਕਿ ਧੀ ਦਾ ਘਰ ਵਸ ਲੈਣ ਦਿਓ, ਧੀ ਦਾ ਘਰ ਵਸਾ ਦਈਏ ਰਲ ਮਿਲ ਕੇ। ਕਿਹੜੀ ਏਡੀ ਗੱਲ ਹੋ ਗਈ ਹੈ ਕਿ ਧੀ ਆਪਣੇ ਘਰ 'ਚ ਨਹੀਂ ਜਾ ਸਕਦੀ? 3 ਦਿਨ ਤੋਂ ਵੰਗਾਰ ਕਰ ਰਹੀ, ਪਾਣੀ ਦਾ ਘੁੱਟ ਨਹੀਂ ਪੀ ਰਹੀ, ਪਰ ਚਲੋ ਸ਼ਾਇਦ ਇਹ ਧੀ ਆਪਣੇ ਪ੍ਰਾਣ ਦੇ ਦਊਗੀ ਤੇ ਉਸ ਤੋਂ ਬਾਅਦ ਹੀ ਸਾਡੀਆਂ ਜ਼ਮੀਰਾਂ ਜਾਗ ਜਾਣਗੀਆਂ, ਸੰਸਕਾਰ ਤੇ ਆ ਜਾਈਏ। ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸਮਾਜ ਸੇਵਾ ਸੰਸਥਾ ਟਿੱਕਰੀਵਾਲ ਤੋਂ ਦਾਸ ਹਰਪਿੰਦਰ ਸਿੰਘ। ਸ਼ੇਅਰ ਕਰ ਦਿਓ ਵੀਡੀਓ ਤੇ ਧੀ ਨੂੰ ਇੱਦਾਂ ਰੋਂਦੀ ਕੁਰਲਾਉਂਦੀ ਹਰ ਇੱਕ ਤੱਕ ਪਹੁੰਚਾ ਦਈਏ। ਸ਼ਾਇਦ ਧੀ ਦਾ ਰੋਣਾ ਵੇਖ ਕੇ ਸਾਡਾ ਜਿਹੜਾ ਮਨ ਪਿਘਲ ਜਾਵੇ। ਉਦਾਂ ਤੇ 3 ਦਿਨ ਤੋਂ ਕਿਸੇ ਦਾ ਮਨ ਪਿਘਲਿਆ ਨਹੀਂ। ਤੇ ਜਥੇਬੰਦੀਆਂ ਤੇ ਵੱਡੀਆਂ ਵੱਡੀਆਂ ਸਮਾਜ ਸੇਵੀ ਸੰਸਥਾਵਾਂ ਤੇ ਵੱਡੇ ਵੱਡੇ ਜਿਹੜੇ ਆਰਗੇਨਾਈਜ਼ਰ ਬਣੇ ਨੇ ਤੇ ਵੱਡੇ ਵੱਡੇ ਜਿਹੜੇ ਪੰਥ ਜਿੱਤਣਾ ਚਾਹੁੰਦੇ ਨੇ, ਸ਼੍ਰੋਮਣੀ ਕਮੇਟੀ ਲੈਣਾ ਚਾਹੁੰਦੇ ਨੇ, ਧੀਆਂ ਨੂੰ ਸੇਫ ਕਰਨਾ ਚਾਹੁੰਦੇ ਨੇ, ਗਰੀਬੀ ਦਾ ਮਜ਼ਾਕ ਉਡਾਉਣ ਵਾਲਿਆਂ ਨੂੰ ਸਜ਼ਾਵਾਂ ਦਿਵਾਉਣੀਆਂ ਚਾਹੁੰਦੇ ਨੇ, ਗੁਰੂ ਘਰ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਨੇ ਮਸੰਦਾਂ ਤੋਂ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਇਹ ਕੰਮ ਤੇ ਜ਼ਰੂਰ ਕਰੋ, ਪਰ ਜੀਂਦੀ ਜਾਗਦੀ ਇਨਸਾਨੀਅਤ ਆ, ਇਨਸਾਨੀਅਤ ਦੀ ਮੂਰਤ ਆ, ਇਨਸਾਨੀਅਤ ਸਭ ਤੋਂ ਉੱਚਾ ਧਰਮ ਆ, ਉਹਦੀ ਤੁਸੀਂ ਪਰਵਾਹ ਨਾ ਕਰੋ।
ਚੁੱਪ ਕਰ ਜਾ ਮੇਰੀ ਧੀ।
ਉਹ ਧੀ ਨੂੰ ਇਦਾਂ ਰੋਂਦਿਆਂ ਮਰਦਿਆਂ ਦੇਖ ਲਿਓ, ਪਰ ਤੁਸੀਂ ਆਪਣੇ ਗੁਰੂ ਘਰਾਂ ਨੂੰ ਬਣਾਓ, ਗੋਲਕਾਂ ਨੂੰ ਖਾਓ ਤੇ ਵੱਡੀਆਂ ਵੱਡੀਆਂ ਜਗੀਰਾਂ ਦੇ ਉੱਤੇ ਤੁਸੀਂ ਡਾਕੇ ਮਾਰੋ, ਆਪਣੀਆਂ ਸਿਆਸਤਾਂ ਲੜੋ, ਪਰ ਧੀਆਂ ਇਦਾਂ ਰੋ ਰੋ ਕੇ ਮਰਨਗੀਆਂ, ਉਹ ਨਾ ਤੁਹਾਡੇ ਤੇ ਤੁਹਾਡਾ ਮਨ ਨਹੀਂ ਪਿਘਲਣਾ ਪਈ। ਮੇਰੇ ਕੋਲ ਇਸ ਤੋਂ ਵੱਧ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ। ਸ਼ਾਇਦ ਹੀ ਕੋਈ ਜਾਗਦੀ ਜ਼ਮੀਰ ਵਾਲਾ ਇੱਥੇ ਊਧਨਵਾਲ ਪਹੁੰਚੂਗਾ, ਅੱਤੇਪੁਰ ਪਿੰਡ, ਇਹ ਧੀ ਦੇ ਕੋਲ, ਨਹੀਂ ਤੇ ਭਾਈ ਪੰਜਾਬ ਦਾ ਤੇ ਬੇੜਾ ਗਰਕ ਹੋ ਚੁੱਕਿਆ। ਇਸ ਤੋਂ ਵੱਧ ਮੈਂ ਕੁਛ ਨਹੀਂ ਕਹਿ ਸਕਦਾ। ਚੱਲ ਚੁੱਪ ਕਰ ਮੇਰਾ ਪੁੱਤ, ਚੁੱਪ ਕਰ ਬਾਊ।
ਚੁੱਪ ਕਰ।
ਪੁੱਤ, ਚੁੱਪ ਕਰ ਜਾ ਫਿਰ, ਤੂੰ ਧੀ ਬਣ ਕੇ ਮੇਰੀ ਚੁੱਪ ਵੀ ਨਹੀਂ ਕਰਦੀ।
ਤੇਰੇ ਨਾਲ ਬੈਠੇ ਆ ਨਾ ਤੇਰਾ ਭਰਾ ਬਣ ਕੇ, ਕੱਲ੍ਹ ਦੇ ਬੈਠੇ, ਤੇਰੇ ਨਾਲ ਰਵਾਂਗੇ, ਆਖਰੀ ਸਵਾਸ ਤੱਕ ਇੱਥੇ ਰਵਾਂਗੇ, ਚਾਹੇ ਜਾਨ ਇੱਥੇ ਨਿਕਲ ਜਾਏ। ਫਿਕਰ ਨਾ ਕਰ ਤੂੰ। ਜੇ ਅੱਜ ਦੀ ਵੀਡੀਓ ਤੋਂ ਬਾਅਦ ਵੀ ਨਾ ਲੋਕਾਂ ਦੀਆਂ ਜ਼ਮੀਰਾਂ ਜਾਗੀਆਂ ਤੇ ਵਾਕਿਆ ਪੰਜਾਬ ਦਾ ਬੇੜਾ ਗਰਕ ਹੋ ਚੁੱਕਿਆ। ਇੱਥੇ ਧੀਆਂ ਭੈਣਾਂ ਨਹੀਂ ਸੇਫ, ਨਾ ਧੀਆਂ ਭੈਣਾਂ ਕਿਸੇ ਦੀਆਂ ਵਸਣੀਆਂ ਜੇ ਤੇ ਨਾ ਵਿਆਹਿਓ ਤੇ ਨਾ ਇਦਾਂ ਧੀਆਂ ਭੈਣਾਂ ਦਾ ਜ਼ੁਲਮ ਹੁੰਦਿਆਂ ਵੇਖ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ। ਬੇਨਤੀ ਮੇਰੀ ਪ੍ਰਵਾਨ ਕਰਿਓ, ਇਹ ਧੀ ਭੈਣ ਦਾ ਦਰਦ ਸ਼ਾਇਦ ਹੀ ਕੋਈ ਸਮਝੇ ਵੀਰੋ। 8725542517 ਤੇ ਫੋਨ ਕਰ ਲਿਓ ਤੇ ਜੇ ਧੀ ਭੈਣ ਨੂੰ ਜਿੰਦੇ ਨੂੰ ਘਰ ਵਾੜਨਾ ਚਾਹੁੰਦੇ ਤੇ ਧੰਨਵਾਦ, ਨਹੀਂ ਤੇ ਸ਼ਾਇਦ ਧੀ ਭੈਣ ਤੇ ਸਵਾਸ ਛੱਡਣ ਤੋਂ ਬਾਅਦ ਹੀ ਤੁਹਾਡੀਆਂ ਜ਼ਮੀਰਾਂ ਜਾਗ ਜਾਣ।
ਪੁੱਤ, ਚੁੱਪ ਕਰ ਜਾ ਫਿਰ, ਮੇਰਾ ਮੇਰੇ ਮੇਰੇ ਕਹਿਣ ਤੇ ਵੀ ਨਹੀਂ ਚੁੱਪ ਕਰਦੀ, ਵੀਰ ਦੇ ਕਹਿਣ ਤੇ ਵੀ ਨਹੀਂ ਕਰਦੀ। ਚੁੱਪ ਕਰ, ਚੁੱਪ ਕਰ।
ਕੱਲ ਦੀ ਬੈਠੀ, ਇੰਨਾ ਦਿਲ ਰੱਖਿਆ।
ਦਿਲ ਰੱਖੇਂਗੀ ਤੇ ਫੇਰ ਹੀ ਆ ਪੁੱਤ।
ਕੁਝ ਨਹੀਂ ਹੁੰਦਾ ਯਾਰ।
ਚੁੱਪ, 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 ਚੁੱਪ।
ਤੁਸੀਂ ਕੀ ਬੇਨਤੀਆਂ ਕਰਨੀ ਚਾਹੁੰਦੇ? ਤੁਸੀਂ ਮਾਂ ਹੋ ਇਹਨਾਂ ਦੇ, ਕੀ ਕਹਿਣਾ ਚਾਹੁੰਦੇ ਜਥੇਬੰਦੀਆਂ ਨੂੰ?
ਅਸੀਂ ਇਹ ਜਥੇਬੰਦੀਆਂ ਨੂੰ ਕਹਿਣਾ ਚਾਹੀਦਾ, ਮੇਰੀ ਕੁੜੀ ਦਾ ਘਰ ਵਸਣਾ ਚਾਹੀਦਾ। ਮੇਰੀ ਕੁੜੀ ਨਾਲ ਬਹੁਤ ਗਲਤ ਹੋਣ ਡਿਆ, ਬਹੁਤ ਗਲਤ ਹੋਇਆ ਵਾ।
ਹਾਂਜੀ।
ਜੀ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੀਆਂ ਭੈਣਾਂ ਮੇਰੇ ਨਾਲ ਆਣ ਕੇ ਸਾਡੇ ਨਾਲ ਇੱਥੇ ਖੜੋ। ਅਸੀਂ ਹੱਥ ਜੋੜਦੇ ਆਂ, ਅਸੀਂ ਬਹੁਤ ਦੁਖੀ ਆਂ, ਬਹੁਤ ਦੁਖੀ ਆਂ।
ਕੁਲਵੰਤ ਇੱਥੇ ਆਣ ਕੇ ਸਾਨੂੰ ਬਹੁਤ ਗਾਲ ਮੰਦਾ ਕਰਨ ਡਿਆ ਆਣ ਕੇ।
ਇਹ ਨਾ ਹੋਵੇ ਅਸੀਂ ਸਾਨੂੰ ਕੱਲ੍ਹ ਨੂੰ ਕੁਛ ਹੋ ਜਾਂਦਾ, ਬਾਅਦ ਵਿੱਚ ਆ ਕੇ ਤੁਸੀਂ ਇੱਥੇ ਆ ਕੇ ਪ੍ਰਸ਼ਾਸਨ ਕਰਦੇ ਹੋ, ਅਸੀਂ ਇਦਾਂ ਆ, ਅਸੀਂ ਉਦਾਂ ਆ।
ਇਹਦੀ ਮਾਸੀ ਦਾ ਮੁੰਡਾ ਕੁਲਵੰਤ।
ਇਹੋ ਜਿਹੇ ਕੰਮ ਸਾਨੂੰ ਬਾਅਦ ਵਿੱਚ ਨਹੀਂ ਚਾਹੀਦੇ। ਸਾਡੇ ਜਿੰਦਿਆਂ ਜੀ ਕਰੋ, ਜਿੰਨੇ ਜੋ ਕਰਨਾ ਸਾਡੇ ਜਿੰਦਿਆਂ ਜੀ ਕਰ ਲਓ।
ਅਸੀਂ ਇਹਨਾਂ ਦੇ ਬੂਹੇ ਗਾੜੀ ਕੁਛ ਖਾ ਕੇ ਮਰ ਜਾਈਏ, ਅਸੀਂ ਕੋਈ ਉਦਾਂ ਮਰ ਜਾਈਏ, ਭੁੱਖੇ ਤੇ ਆਏ 3 ਦਿਨ ਹੋ ਗਏ ਆ, ਇੱਥੇ ਹੀ ਮਰਾਂਗੇ ਤੇ ਇੱਥੇ ਇਹਦੇ ਬੂਹੇ ਗਾੜੀ ਸੰਸਕਾਰ ਹੋਣਾ ਚਾਹੀਦਾ ਸਾਡਾ।
ਸਾਡੇ ਜਿੰਦਿਆਂ ਜੀ ਕਰੋ।
ਤੇ ਉਹ ਕੁਲਵੰਤ ਇਹਨਾਂ ਦੀ ਮਾਸੀ ਦਾ ਮੁੰਡਾ, ਜਿੰਨੇ ਕਿ ਇਹ ਰਿਸ਼ਤਾ ਤੜਾਉਣ ਡਿਆ ਵਾ, ਉਹ ਆਣ ਕੇ ਇੱਥੇ ਗਾਲ ਮੰਦਾ ਵੀ ਕਰਨ ਡਿਆ ਵਾ। ਆਣ ਕੇ ਤੁਸੀਂ ਵੇਖ ਸਕਦੇ ਜੇ, ਉਹ ਦਿਖਾਓ ਉਹਨਾਂ ਨੂੰ, ਇੱਥੇ ਆਣ ਕੇ ਗਾਲ ਮੰਦਾ ਕਰਕੇ ਗਿਆ। ਉਹ ਮੁੰਡਾ ਖੱਟੇ ਪਰਨੇ ਵਾਲਾ।
ਉਹ ਜਿਹੜਾ ਖਲੋਤਾ?
ਹਾਂਜੀ, ਉਹ ਖੱਟੇ ਪਰਨੇ ਵਾਲਾ, ਉਹ ਸਕੂਟਰੀ ਦੇ ਲਾਗੇ ਜਿਹੜਾ ਹੱਥ ਮਾਰਨ ਡਿਆ ਗਾਤਰੇ ਵਾਲਾ, ਅੰਮ੍ਰਿਤ ਛਕਿਆ ਵਾ ਲੇਕਿਨ ਗਲਤ ਬੋਲਣ ਡਿਆ ਲਫ਼ਜ਼ ਕੁੜੀ ਨੂੰ।
ਕੋਈ ਨਹੀਂ, ਇਹਨੂੰ ਬੰਦੇ ਦਾ ਪੁੱਤ ਬਣਾ ਲੈਂਦੇ ਆ। ਜੇ ਫਿਰ ਗਲਤ ਬੋਲਦਾ ਵਾ ਨਾ ਤੇ ਮੈਂ ਤਾਂ ਇੱਧਰ ਬੈਠਾ ਤੇ ਕੋਈ ਨਹੀਂ, ਸੱਦ ਲੈਂਦੇ ਇਹਨੂੰ।
ਇਹ ਬੰਦਾ ਦਮਦਮਾ ਸਾਹਿਬ ਕਥਾਵਾਚਕ ਆ, ਠੀਕ ਹੈ, ਤੇ ਇਹਦੇ ਵੀ ਡਿਊਟੀ ਤੋਂ ਇਹਨੂੰ ਹਟਾਇਆ ਜਾਵੇ। ਉੱਥੇ ਦੇ ਜਿੰਨੇ ਵੀ ਸਿੰਘ ਨੇ ਇਹਨੂੰ ਸਵਾਲ ਜਵਾਬ ਕਰਨ, ਇੱਥੇ ਆ ਕੇ ਇਹਨਾਂ ਸਵਾਲ ਜਵਾਬ ਕਰਨ ਕਿ ਇਹਦਾ ਕੀ ਮਤਲਬ ਬਣਦਾ ਇੱਥੇ ਆ ਕੇ ਕੁੜੀ ਨੂੰ ਗਲਤ ਬੋਲਣ ਦਾ, ਇਹਦਾ ਕੀ ਹੱਕ ਬਣਦਾ ਹੈ?
ਇਹਦੀ ਮਾਸੀ ਦਾ ਮੁੰਡਾ ਵਾ।
ਵੀਰ ਜੀ, ਅੱਜ ਮੇਰੀ ਭੈਣ ਨੂੰ ਕੁਝ ਹੋ ਜਾਂਦਾ ਹੈ, ਕੁਝ ਹੋ ਜਾਂਦਾ ਇਹਨੂੰ, ਮੈਨੂੰ 20 ਫੋਨ ਆਏ ਆ ਰਾਤ ਦੇ, ਮੈਨੂੰ ਕਦੇ ਕਿਤਿਓਂ ਫੋਨ ਆਉਣ ਡੇ, ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਆਉਣ ਲੱਗੇ ਆ। ਅੱਜ
SHO ਸਾਹਿਬ ਘੁਮਾਣਾ ਨੂੰ ਤੇ DSP ਸਾਹਿਬ ਸ੍ਰੀ ਹਰਗੋਬਿੰਦਪੁਰ ਨੂੰ ਬੇਨਤੀ ਹੈ ਵੀ ਅਸੀਂ 3 ਦਿਨ ਤੋਂ ਸ਼ਾਂਤਮਈ ਬੈਠੇ ਆ। ਜੇ ਕੁਲਵੰਤ ਸਿੰਘ ਇਦਾਂ ਆਣ ਕੇ ਧੀ ਭੈਣ ਨਾਲ ਮਾੜਾ ਚੰਗਾ ਬੋਲੂਗਾ ਤੇ ਜੇ ਮਾਹੌਲ ਇੱਥੇ ਖਰਾਬ ਹੋ ਗਿਆ ਤੇ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੈ। ਮੈਂ ਬੇਨਤੀ ਕਰਦਾ ਕਿ ਇਹਨੂੰ ਸਾਂਭ ਲਿਆ ਜਾਏ, ਕਾਨੂੰਨਨ ਧਾਰਾਂ ਦੇ ਤਹਿਤ ਇੱਥੇ ਕਾਰਵਾਈ ਕੀਤੀ ਜਾਵੇ। ਇਹ ਧੀ ਭੈਣ ਨੂੰ ਗਲਤ ਲਫ਼ਜ਼ ਬੋਲ ਰਿਹਾ ਤੇ ਅਸੀਂ ਸੰਸਥਾ ਤੌਰ ਤੇ ਸ਼ਾਂਤਮਈ ਬੈਠੇ ਹਾਂ, ਕਾਨੂੰਨ ਦੀ ਇੱਜ਼ਤ ਕਰਦੇ ਹੋਏ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਨਹੀਂ ਤੇ 5 ਮਿੰਟ ਦਾ ਕੰਮ ਆ, 5 ਮਿੰਟ ਦਾ ਕੰਮ।
ਜੇ ਮੈਂ ਕਾਲ ਕਰਕੇ ਇੱਥੇ ਇਕੱਠ ਕਰਨਾ ਚਾਹਿਆ ਤੇ 5 ਮਿੰਟ ਦਾ ਕੰਮ ਆ। ਜੇ ਅਸੀਂ ਕਾਨੂੰਨ ਦੀ ਇੱਜ਼ਤ ਕਰਦੇ ਆ ਤੇ ਐਸਐਸਪੀ ਸਾਹਿਬ, ਇਹੋ ਜਿਹੇ ਬੰਦਿਆਂ ਨੂੰ ਸਾਂਭ ਲਿਆ ਜਾਏ। ਕੁਲਵੰਤ ਤੇ ਕਾਰਵਾਈ ਹੋਣੀ ਚਾਹੀਦੀ ਆ, ਨਹੀਂ ਤੇ ਮੁੱਦਾ ਇਹ ਤੋਂ ਵੀ ਗਾਂਹ ਵਿਗੜੇਗਾ। ਹੁਣ ਤੇ ਮੁੱਦਾ ਕੁੜੀ ਨੂੰ ਘਰ ਖੜਦਾ ਵਾ, ਮੁੜ ਕੇ ਕੁੜੀ ਨੂੰ ਘਰ ਖੜਨ ਦਾ ਮੁੱਦਾ ਜਿਹੜਾ ਉਹ ਛੱਡ ਕੇ ਪਹਿਲਾਂ ਕੁਲਵੰਤ ਨੂੰ ਜੇਲ੍ਹ 'ਚ ਘੱਲਣ ਦਾ ਮੁੱਦਾ ਬਣੂਗਾ ਤੇ ਫੇਰ ਅਗਾੜੀ ਗੱਲਬਾਤ ਹੋਊਗੀ। ਸੋ ਮੈਂ ਬੇਨਤੀ ਕਰਦਾ ਕਿ ਮਾਹੌਲ ਨੂੰ ਸਾਂਭ ਲਿਓ, ਹੋਰ ਸਾਡੇ ਸਬਰ ਦਾ ਬੰਨ੍ਹ ਜਿਹੜਾ ਟੁੱਟ ਚੁੱਕਾ ਹੈ।
ਚੁੱਪ ਕਰ, ਸਬਰ ਕਰ।